ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਆਪਾਂ ਪਿੰਡ ਬਾਲਿਆਂ ਵਾਲੀ ਪਹੁੰਚੇ ਹਾਂ ਜੀ, ਠੀਕ ਹੈ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਸੂਈ ਸਵਾਈ ਆਪਾਂ ਝੋਟੀ ਲੈ ਕੇ ਆਏ ਆ। ਆਜੋ ਵੀਰੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂ ਠੀਕ।
ਪਹਿਲਾਂ ਤਾਂ ਨਾਮ ਬੋਲੋ ਜੀ।
ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲ- ਦਾ- ਤਹਿਸੀਲ ਵੀ ਬਾਲਿਆਂ ਵਾਲੀ ਹੋਈ ਆ।
ਠੀਕ ਹੈ ਵੀਰੇ, ਤਹਿਸੀਲ ਵੀ ਬਾਲਿਆਂ ਵਾਲੀ ਤੇ ਨੇੜੇ ਤੇੜੇ ਵੀਰੇ ਆਪਣੇ।
ਹਾਂਜੀ ਹਾਂਜੀ। ਆਪਣਾ ਵੀਰੇ ਰਾਮਪੁਰਾ ਫੂਲ ਵੀ ਉਨੀ ਵਾਟਾ, ਭੁੱਚੋ ਮੰਡੀ ਵੀ ਤੇ ਮੌੜ ਮੰਡੀ ਵੀ, ਬਸ ਕਿਲੋ ਕਿਲੋਮੀਟਰ ਦਾ ਫਰਕ ਹੈਗਾ ਤੈਨੂੰ।
ਅੱਛਾ, ਤਿੰਨੇ ਠੀਕ ਹੈ ਵੀਰੇ।
ਹਾਂਜੀ।
ਤੇ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ ਜੀ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ।
ਅਠਾਹਠ ਜੀ।
ਤੇ ਵੀਰੇ ਇੱਕ ਝੋਟੀ ਦਿਖਾਉਣੀ ਅੱਜ ਆਪਾਂ,
ਹਾਂ ਹਾਂ ਵੀਰੇ, ਹੈ ਤਾਂ ਝੋਟੀਆਂ ਹੋਰ ਵੀ ਦੋ ਆਪਣੇ ਕੋਲ, ਉਹ ਤਿਆਰ ਨਹੀਂ ਹਜੇ, ਸੂਈ ਆ ਸਵੇਰੇ ਹੀ।
ਠੀਕ ਹੈ। ਤੇ ਸਵੇਰੇ ਸੂਈ ਆ, ਕਿਹੜਾ ਸੂਆ ਸੂਈ ਆ ਵੀਰੇ?
ਹਾਂਜੀ, ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਦੂਜੇ ਸੂਏ ਦਾ ਕਿੰਨਾ ਦੁੱਧ ਦਿੱਤਾ ਵਾ ਇਹਦਾ,
ਦੂਜੇ ਸੂਏ ਵੀਰੇ ਸੋਲਾਂ ਸਤਾਰਾਂ ਕਿਲੋ ਦਿੱਤਾ ਹੋਇਆ।
ਤੇ ਕੀ ਦਿੱਤਾ ਇਹਨੇ?
ਇਹਦੀ ਕੱਟਾ ਵੀਰੇ, ਜੇਰ ਦੀ ਡਾਣ ਆਪਣੀ ਗਾਰੰਟੀ ਹੈ ਵੀਰੇ।
ਤੇ ਜੇਰ ਤੇ ਐਤਕੀ ਕਿੰਨਾ ਦੁੱਧ ਕੱਢ ਦੂਗੀ ਬਾਈ?
ਆਪਾਂ ਵੀਰੇ ਦੁੱਧ ਤਾਂ ਜੇ ਕਿੰਨੇ ਦੇ ਦੇ, ਆਪਾਂ ਸੋਲਾਂ ਕਿਲੋ ਦੀ ਗਾਰੰਟੀ ਦੇ ਦਿਆਂਗੇ।
ਜਮਾ ਦੇ ਦੂ, ਵੱਡੇ ਕੱਦ ਕੱਢ ਦੀ।
ਜਮਾ ਜਿਹੜਾ ਦੇਊਗੀ ਉਹ
ਇੱਧਰਲੇ ਪੈ ਚੱਲੀ ਮਾੜਾ ਜਿਹਾ, ਝੋਟੀ ਦੇ ਆਪਾਂ ਕਰਾਈਏ ਚੈੱਕ ਦੀ ਹਾਈਟ ਹੂਟ। ਆਹ ਦੇਖੋ ਜੀ, ਹੂੰ ਆਹ ਦੇਖੋ ਜੀ।
ਬਾਜਨ ਬੁਜਨ ਵੀਰੇ ਹੈ ਤਾਂ ਹਰਿਆਣੇ ਚੋਂ ਕੱਟੀ ਲਏ ਸੀ
ਹੂੰ ਤੇ ਕਿੰਨਾ ਕੁ ਬੋਲਾ ਕੱਢਤਾ ਫਿਰ?
ਤੁਸੀਂ, ਕੋਲੇ ਸੀ ਵੀਰੇ ਤੁਹਾਡੇ, ਆਉਂਦਾ ਚੋਈ ਜਾਂਦਾ ਸੀ ਉਹ ਆਪਣਾ ਹੈ ਹੀ ਨਹੀਂ ਸੀ ਅੱਜ ਵੀਡੀਓ ਪਾਉਂਦਾ ਤਾਂ ਤੁਸੀਂ ਆਏ ਸੀ ਇੱਧਰ।
ਹਾਂ ਮੈਂ ਠੀਕ ਆ, ਪਿਆ ਆ। ਠੀਕ ਠੀਕ ਹੈ, ਠੀਕ ਠੀਕ ਆ,
ਉਦੋਂ ਵੀਰੇ ਬੱਚੇ ਨੂੰ ਜਗਾ ਕੇ ਕਿਲੋ ਡੂਢ ਕਿਲੋ ਕੱਢਿਆ, ਗੱਪੇ ਮਾਰਦੇ ਆਪਾਂ ਛੇ ਕਿਲੋ ਕੱਢ ਲਿਆ ਵੀ ਸੱਤ ਕਿਲੋ।
ਠੀਕ ਆ, ਐਵੇਂ ਕਹਦੇ। ਤੇ ਹੁਣ ਵੀ ਜੇ ਆਪਾਂ ਕੱਢਣ ਲੱਗ ਜਾਈਏ ਚੰਗਾ ਹੀ ਪਿਆ ਹਨਾ।
ਹਾਂਜੀ ਹਾਂ ਵੀਰੇ, ਕੱਢਾਂਗੇ ਆਪਾਂ ਵੀਰੇ ਹੁਣ ਜੋ ਜੋਸ਼ ਵੀਰੇ ਹੁਣ।
ਥਾਣਾ ਦਾ ਜੋਸ਼ ਬਾਹਲਾ ਹਨਾ, ਪਿੱਛੇ ਨੂੰ ਕਰ ਰਹੀ ਬੈਠੀ ਆਪਾਂ ਪਸਮਾਈ ਆ ਪਹਿਲਾਂ ਦੇਖੋ।
ਹਾਂਜੀ ਹਾਂ, ਪਸਮਾਈ ਆਪਾਂ ਬੱਚਾ ਲਾਇਆ ਹੁਣੀ ਜੋਸ਼
ਓਕੇ, ਤੋਰੋ ਜੀ ਇਹਨੂੰ, ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਤੇ ਛੋਟੀ ਮੰਨ ਕੇ ਨਾ ਆਇਓ, ਵੱਡੇ ਕੱਦ ਕਾਠਦੀ ਹੈ ਜੀ। ਆਹ ਲਓ ਜੀ, ਬਾਹਰ ਲੈ ਚੱਲ ਵੀਰੇ। ਆਹ ਦੇਖੋ, ਥਣ ਲੇਵਾ ਕਰੋ ਨੇੜ ਤੋਂ ਚੈੱਕ, ਇੱਕ ਨੰਬਰ, ਠੀਕ ਹੈ ਜੀ। ਤੇ ਬਾਕੀ ਦਾ ਜੇ ਆਪਾਂ ਗੱਲ ਕਰ ਲਈਏ, ਕੱਦ ਕਾਠ ਸਾਈਜ਼ ਬਹੁਤ ਹੈ ਜੀ, ਸਾਈਜ਼ ਦੀ ਨਹੀਂ ਕਮੀ ਇਹਦੇ ਵਿੱਚ। ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ ਤੇ ਦੁੱਧ ਵਾਲੀ ਮੱਝ ਹੈਗੀ ਕੋਈ ਇਹ।
ਵੀਰੇ ਦੁੱਧ ਤਾਂ ਵੀਹ ਕਿਲੋ ਵੀ ਚੋਲੇ ਜਾਏ ਅਗਲਾ, ਏਡੀ ਵੱਡੀ ਆ।
ਐਤਕੀ ਫਿਰ ਕਿੰਨਾ ਦੇ ਦੂ ਵੀਰੇ ਸੁਖਪ੍ਰੀਤ?
ਸੋਲਾਂ ਕਿਲੋ ਦੇ ਆਪਾਂ ਵੀਰੇ ਉਹ ਟੱਪਣ ਪੂਰੀ।
ਠੀਕ ਆ, ਓਕੇ ਜੀ, ਠੀਕ ਆ।
ਹਾਂ, ਜਿਹੜਾ ਦੇਣਾਗਾ ਪਾਸੇ ਜਾ ਬੇਬੇ।
ਬਾਕੀ ਤਾਂ ਉਵੇਂ ਤੁਹਾਨੂੰ ਲਿਬੜੀ ਤਿਬੜੀ ਦਿਖਾ ਦੀ ਆ, ਕੋਈ ਨਵਾਈ ਨਹੀਂ ਤਵਾਈ ਨਹੀਂ ਜੀ, ਬੱਚੇ ਤਾਂ ਬਹੁਤ ਕਰਦੀ ਆ। ਆਹ ਕਰੋ ਜੀ ਚੈੱਕ, ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਧਾਰਾਂ ਆਪਾਂ ਪਹਿਲਾਂ ਵੀ ਮਾਰਤੀਆਂ ਤੇ ਹੁਣ ਵੀ ਮਾਰ ਦਿਆਂਗੇ। ਆਹ ਦੇਖੋ ਜੀ, ਦੂਜੇ ਪਾਸੇ ਦੇ ਥਣ ਵੀ ਦੇਖੋ, ਪਸਮਾ ਬਹੁਤ ਜ਼ਿਆਦਾ, ਪਿੱਛੇ ਨੂੰ ਮੋੜੀ ਬੈਠੀ ਆ, ਦੇਖੋ ਪਸਮਾ ਥਣ ਦੇਖੋ ਜੀ। ਆਹ ਦੇਖੋ ਵੀਰੋ, ਝੋਟੀ ਨੂੰ ਆਪਾਂ ਬੱਚਾ ਤਾਂ ਪਹਿਲਾਂ ਹੀ ਲਾ ਲਿਆ ਸੀ, ਧਾਰਾਂ ਦੇਖੋ ਪੈਂਦੀਆਂ, ਠੀਕ ਹੈ ਜੀ। ਆਹ ਕਰੋ ਜੀ ਚੈੱਕ। ਤੇ ਪਸਮਾ ਪਸੂ ਇੰਨਾ ਗਾ, ਠੀਕ ਆ ਵੀਰੇ।
ਚਮਾਈ ਚਬੂਈ ਦਾ ਵੀਰੇ ਇੱਕ ਨੰਬਰ ਆ।
ਕੋਈ ਵੀ ਬਾਈ ਆਪਦੀ ਚੋ ਕੇ ਲਿਜਾ ਸਕਦਾ ਹਨਾ।
ਹਾਂਜੀ ਹਾਂਜੀ।
ਆਹ ਦੇਖੋ ਬੋਲਾ ਤੁਹਾਡੇ ਸਾਹਮਣੇ, ਪਹਿਲਾਂ ਮੇਰੇ ਸਾਹਮਣੇ ਕੱਢਿਆ ਜਿੰਨਾ ਕਿ ਬਾਈ ਨੇ ਦਾ।
ਜਮਾਂ ਐਨ ਉਹ ਆ ਵੀਰੇ, ਸਵੇਰੇ ਸੂਈ ਆ, ਜੇਰ ਦੀ ਆਪਣੀ ਗਾਰੰਟੀ ਆ।
ਹੂੰ ਤੇ ਕੱਦ ਕਾਠ ਪੂਰਾ ਵੱਡਾ ਹਨਾ।
ਕੱਦ ਕਾਠ ਵਜਨ ਦਾ ਕੋਈ ਘੱਟ ਮੰਨ ਕੇ ਨਾ ਆਵੇ, ਫੁੱਲ ਸਾਈਜ਼ ਆ।
ਠੀਕ ਆ, ਤੇ ਮਗਰ ਮਿਲਕ ਆਪ ਕੱਟਾ ਆ ਗਿਆ ਮਗਰ।
ਹਾਂਜੀ ਹਾਂ ਵੀਰੇ, ਕੱਟਾ ਵੀ ਪੂਰਾ ਰਿਕਾਰਡ ਆ।
ਪਹਿਲਾਂ ਆਪਾਂ ਆਫ ਕੈਮਰਾ ਬੱਚਾ ਲਾ ਲਿਆ, ਬਾਕੀ ਤਾਂ ਬੌਲੇ 'ਚ ਹੈਗੀ ਹੈ ਜੀ। ਤੁਹਾਨੂੰ ਪਤਾ ਹੀ ਹੈ ਵੀ ਬੌਲੇ ਦੇ ਵਿੱਚ ਪਸ਼ੂ ਕਿੰਨਾ ਕੁ ਬੌਲਾ ਹੈ ਥੱਲੇ, ਉਹ ਸਾਰਾ ਬਾਈ ਨੇ ਤੁਹਾਨੂੰ ਦੱਸਤਾ। ਤੇ ਬੌਲਾ ਜੇ ਹੁਣ ਵੀ ਆਪਾਂ ਕੱਢਣ ਲੱਗ ਜਾਈਏ ਚੰਗਾ ਹੀ ਨਿਬੜ ਜੂ ਹਨਾ।
ਚੰਗਾ ਨਿਬੜੂ ਵੀਰੇ, ਆਪਾਂ ਗੱਪ ਨਹੀਂ ਮਾਰਦੇ, ਪੰਜ ਕਿਲੋ ਕੱਢ ਲੈ, ਤੁਹਾਡੇ ਸਾਹਮਣੇ ਕਿਲੋ ਡੇਢ ਕਿਲੋ ਸੀਗਾ, ਕੁਛ ਬੱਚਾ ਆ ਗਿਆ ਤਾਂ।
ਠੀਕ ਆ, ਤੇ ਐਤਕੀ ਫਿਰ ਕਿੰਨਾ ਦੁੱਧ ਦੇ ਦੂ, ਦੁਬਾਰਾ ਫੇਰ ਦੱਸ ਦਿਓ।
ਸੋਲਾਂ ਕਿਲੋ ਵੀਰੇ ਠੰਡਾ ਦੁੱਧ ਦਿਓ।
ਵਾਕਈ ਦੇਊਗੀ ਹਨਾ।
ਦੁੱਧ ਤਾਂ ਸਤਾਰਾਂ ਅਠਾਰਾਂ ਵੀ ਕਹਿ ਸਕਦੇ ਆ, ਪਰ ਸੋਲਾਂ ਕਿਲੋ ਦਿਓ ਜਿਹੜਾ ਗੱਪ ਜੇ ਤੋਂ ਬਿਨਾਂ ਵਾਲਾ।
ਹੂੰ ਵੱਡੇ ਸਾਈਜ਼ ਦੀ ਆ ਹਨਾ ਪੂਰੇ ਦੀ।
ਵੱਡੇ ਸਾਈਜ਼ ਦੀ ਹੈ ਵੀਰੇ, ਫੁੱਲ ਸਾਈਜ਼ ਫੁੱਲ ਵਜਨ।
ਤੇ ਫਿਰ ਡਿਮਾਂਡ ਫਿਰ ਹੁਣ ਇਹਦਾ ਕਿੰਨੀ ਕਾ ਵੀਰੇ?
ਵੀਰੇ ਡਿਮਾਂਡ ਤਾਂ ਇੱਕ ਅੱਸੀ ਕਰ ਲਗੇ ਚਾਹੇ ਤਾਂ ਵੀ ਉਹ ਇੱਕ ਚਾਲੀ ਚੋਂ ਮਾਨਤਾਨ ਕਰ ਦਾਂਗੇ ਬਸ।
ਹੂੰ ਕਿੰਨੇ? ਇੱਕ ਚਾਲੀ ਚ ਮਾਨਤਾਨ ਹੋ ਜਾਊਗਾ ਹਨਾ।
ਹਾਂ,
ਤੇ ਮੱਝ ਵੀ ਆਪਾਂ ਗੱਲ ਕਰ ਲਈਏ ਵੱਡੇ ਸਾਈਜ਼ ਦੀ ਆ, ਕੋਈ ਉਵੇਂ ਨਹੀਂ ਹੈਗੀ,
ਫੁੱਲ ਸਾਈਜ਼ ਦੀ ਹੈ ਵੀਰੇ, ਇੱਕ ਚਾਲੀ ਦੀ ਜਿੱਥੇ ਮਰਜ਼ੀ ਮੰਡੀ ਮੈਂ ਵਿਕੂ।
ਮੰਡੀ 'ਚ ਵਿਕੂਗੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ, ਤੁਸੀਂ ਕੋਲੇ ਖੜਾ, ਤੁਹਾਨੂੰ ਪਤਾ ਹੱਥ ਜਿੱਡੀ ਮੈਂ ਆ, ਪਿਕਅਪ ਜੀ ਇਕੱਲੇ ਭੁੰਡੀ ਇਕੱਲੀ ਜਾਊਗੀ ਛੋਟੇ ਹੱਥੀ ਚ।
ਬਾਕੀ ਹੂੰ ਬਾਕੀ ਦੀ ਗੱਲ ਨਾ ਤੁਸੀਂ ਛੋਟੀ ਮੰਨ ਕੇ ਨਾ ਵੀਰੇ ਬਾਈ ਨੂੰ ਫੋਨ ਲਾਇਓ, ਠੀਕ ਹੈ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇੱਕ ਚਾਲੀ ਦੇ ਵਿੱਚ ਤੁਹਾਡਾ ਮਾਨਤਾਨ ਹੋਣਾਗਾ। ਤੇ ਨੰਬਰ ਵੀਰੇ ਫੇਰ ਬੋਲ ਦਿਓ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ ਜੀ, ਪਿੰਡ ਵਾਲਿਆਂ ਵਾਲੀ।
ਪਿੰਡ ਜੀ ਪਿੰਡ ਵਾਲਿਆਂ ਵਾਲੀ ਹਨਾ। ਠੀਕ ਹੈ ਜੀ, ਇੱਕ ਝੋਟੀ ਸੀ ਇੱਕ ਦਿਖਾਤੀ ਤੁਹਾਨੂੰ ਚੰਗੇ ਰਿਕਾਰਡ ਵਾਲੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।